ਦਿੱਤੀ ਕਿ Nanak Guru ਸੀਗਾ। Bhagat Guru ਆਦਮੀ ਸੰਸਾਰ 'ਚ ਹੁੰਦਾ ਹੈ, ਕੋਈ Guru ਹੋ ਸਕਦਾ ਹੈ Bhagat. Gurbani ਇਸ ਗੱਲ ਤੇ ਹੀ ਖਿਲਾਫ ਹੈ। ਬਾਹਮਣ ਆਪ Guru ਬਣਿਆ ਹੋਇਆ ਹੈ, ਗੋਰਖਨਾਥ Guru ਬਣਿਆ ਹੋਇਆ ਹੈ, ਆਲਰੇਡੀ Guru ਹੈਗੇ ਨੇ, Bhagat ਦੇ ਖਿਲਾਫ ਨੇ। Bhagat ਕਹਿੰਦੇ ਦਾਸ Guru ਪਰਮੇਸ਼ਰ। ਇਹ ਗੱਲ ਦਾ ਤਾਂ ਰੌਲਾ ਹੀ ਹੈ ਭਗਤਾਂ ਦਾ ਔਰ ਉਹਨਾਂ ਲੋਕਲ ਗੁਰੂਆਂ ਦਾ। ਜਿੰਨੀਆਂ ਵੀ ਮੱਤਾਂ ਨੇ, ਇਸ ਪੁਆਇੰਟ ਦਾ ਹੀ ਰੌਲਾ ਹੈ ਭਗਤਾਂ ਦਾ। ਉਹ ਕਹਿੰਦੇ ਨੇ ਆਦਮੀ Guru ਹੁੰਦਾ ਨਹੀਂ, ਉਹ ਕਹਿੰਦੇ ਨੇ ਆਦਮੀ Guru ਹੁੰਦਾ। ਅੱਜ ਅਸੀਂ ਮੰਨੀ ਬੈਠੇ Guru ਹੈਗੇ ਨੇ, ਤੇ ਫਿਰ Gurmat ਸਾਡੇ ਕੋਲ ਕਿੱਥੋਂ ਰਹਿਣੀ ਸੀ? ਨਾਮ ਕਿੱਥੋਂ ਰਹਿਣਾ ਸੀ? ਸੋਝੀ ਕਿੱਥੋਂ ਰਹਿਣੀ ਸੀ? ਕਰੈਕਟਰ ਕਿੱਥੋਂ ਰਹਿਣਾ ਸੀ? ਸਭ ਕੁਝ ਉਹੀ ਹੋ ਗਿਆ ਜਿਹੜਾ ਹਿੰਦੂ ਵਾਲਾ ਉਹ ਜਿਹੇ ਅਸੀਂ ਹੋ ਗਏ। ਉਹਨਾਂ 'ਚ ਲੜਾਈ ਸਾਡੇ ਨਾਲੋਂ ਘੱਟ ਹੈ, ਇੰਨੀ ਕੁ ਹੈ ਫਰਕ। ਆ ਲੜਾਈ ਝਗੜਾ ਉਹਨਾਂ 'ਚ ਘੱਟ ਹੈ ਸਾਡੇ ਨਾਲੋਂ, ਇੰਨੀ ਉਹਨਾਂ 'ਚ ਕਮਜ਼ੋਰੀ ਆ ਵੀ ਸਾਡੇ ਨਾਲੋਂ ਲੜਾਈ ਝਗੜਾ ਘੱਟ ਹੈ, ਇਹ ਸਾਡੇ ਕੋਲ ਵੱਧ ਹੈ। ਬਾਕੀ ਮੱਤਾਂ 'ਚ ਇੰਨਾ ਲੜਾਈ ਝਗੜਾ ਨਹੀਂ ਇਹਨਾਂ ਸਿੱਖਾਂ 'ਚ, ਇਹ ਸਾਡੇ ਇਹ ਸਾਡੇ ਕੋਲ ਫਾਲਤੂ ਹੈ। ਕੋਈ ਜਾਤ ਗੋਤ ਸਿੰਘਨ ਕੀ ਦੰਗਾ, ਪੁੱਠੀਆਂ ਮੱਤ ਤਾਂ ਲੈ ਲਈ, ਪੁੱਠੀਆਂ ਮੱਤ ਲੈ ਲਈ, ਜਿਹੜੀ ਸਿੱਧੀ ਦੀ ਉਹ ਛੱਡਤੀ। ਜ਼ਰੂਰੀ ਗੱਲ ਹੈ, ਜਿਹੜਾ ਪਿੱਛੇ ਨੂੰ ਮੁੜਦਾ ਪੁੱਠੇ ਪਾਸੇ ਨੂੰ ਜਾਂਦਾ, ਪੁੱਠੇ ਪਾਸੇ ਵਾਲੀਆਂ ਚੀਜ਼ਾਂ ਚੁੱਕ ਲੈਂਦਾ, ਸਿੱਧੇ ਪਾਸੇ ਵਾਲਾ ਸਿੱਧੇ ਪਾਸੇ ਵਾਲੀਆਂ ਚੀਜ਼ਾਂ ਚੁੱਕ ਲੈਂਦਾ। ਪੁੱਠੀ ਮੱਤ ਲੈ ਲਈ, ਸਿੱਧੀ ਛੱਡਤੀ। ਹਾਂ,
ਉਤ ਭੁੱਖੇ ਖਾਏ ਚੱਲੀਏ ਦੂਖ,
ਉਤ ਭੁੱਖੇ ਖਾਏ ਚੱਲੀਏ ਦੁੱਖ।
ਸੋ ਕਿਉ ਵਿਸਰੈ ਮੇਰੀ ਮਾਏ।
ਹਾਂ, ਮੇਰੀ ਮਾਏ ਮੱਤ ਨੂੰ ਕਹਿੰਦੇ ਨੇ, ਆਪਣੀ ਬੁੱਧੀ ਨੂੰ ਕਹਿੰਦੇ ਨੇ, ਆਪਣੀ ਮੱਤ। ਵੀ ਫੇਰ ਉਹੀ ਚੀਜ਼ ਕਿਉਂ ਵਿਸਰਦੀ ਹੈ? ਐਸੀ ਚੀਜ਼ ਵਸਤੂ ਕਿਉਂ ਵਿਸਰ ਗਈ ਆਦਮੀ ਨੂੰ? ਮੈਂ ਜਿਹਦੀ ਭੁੱਖ ਨਾਲ ਸਾਰੇ ਦੁੱਖ ਦੂਰ ਹੁੰਦੇ ਨੇ। ਆਦਮੀ ਕੋਈ ਨਹੀਂ ਚਾਹੁੰਦਾ ਮੈਨੂੰ ਸੰਸਾਰ 'ਚ ਕੋਈ ਦੁੱਖ ਹੋਵੇ। ਸਾਰੀ ਲੜਾਈ ਆਦਮੀ ਦੀ ਜੁਸਤਜੂ ਹੀ ਦੁੱਖਾਂ ਦੇ ਖਿਲਾਫ ਹੈ। ਸਾਰੀ ਜ਼ਿੰਦਗੀ ਆਦਮੀ ਕੀ ਕਰਦਾ? ਆਪਣੇ ਦੁੱਖਾਂ ਨੂੰ ਸੁੱਖਾਂ 'ਚ ਬਦਲ ਦੇ ਦੀ, ਉਹ ਸਾਰੀ ਉਮਰ ਲੰਘ ਜਾਂਦੀ ਹੈ। ਕੋਈ ਦੁੱਖ ਨਾ ਹੋਵੇ, ਮੈਨੂੰ ਨਾ ਹੋਵੇ, ਮੇਰੇ ਕਿਸੇ ਰਿਸ਼ਤੇਦਾਰ ਨੂੰ ਨਾ ਹੋਵੇ, ਕਿ ਪੁੱਤ ਪੋਤਿਆਂ ਨੂੰ ਨਾ ਹੋਵੇ। ਇਹੀ ਤਾਂ ਲੜਾਈ ਹੈ ਸੰਸਾਰ ਦੀ। ਲੜਾਈ ਕੀ ਹੈ? ਮੇਰੇ ਦੇਸ਼ ਦੇ ਬੰਦਿਆਂ ਨੂੰ ਨਾ ਹੋਵੇ, ਮੇਰੀ ਵਾਰਡ ਦੇ ਬੰਦਿਆਂ ਨੂੰ ਨਾ ਹੋਵੇ। ਦੇਖੋ ਜਿਵੇਂ ਜਿਵੇਂ ਕੋਈ ਲੀਡਰ ਹੈ, ਇਹੀ ਤਾਂ ਲੜਾਈ ਲੜ ਰਿਹਾ ਸੰਸਾਰ, ਹੋਰ ਕੀ ਕਰ ਰਿਹਾ?
ਮੇਰੇ ਸਾਰੇ ਦੇਸ਼ ਦੇ ਬੰਦੇ ਸੁਖੀ ਵਸਣ। ਜੇ ਇਮਾਨਦਾਰ ਹੈ, ਉਹ ਇਮਾਨਦਾਰੀ ਨਾਲ ਗੱਲ ਕਰਦਾ। ਜੋ ਲੀਡਰ ਕਹਿੰਦੇ ਤਾਂ ਹੈਗਾ ਹੀ ਨਾ, ਚਾਹੇ ਅੰਦਰੋਂ ਕਿਵੇਂ ਹੋਣ। ਇਹ ਤਾਂ ਸਾਰਾ ਸੰਸਾਰ ਦੀ ਲੜਾਈ ਹੈ ਫਿਰ। ਪਰ ਜਿਹਦਾ ਹੱਲ ਮੈਂ ਇੰਨੀ ਜਿਹੀ ਗੱਲ ਦੇ ਵਿੱਚ ਹੈ, ਸਾਚੇ ਨਾਮ ਦੀ ਭੁੱਖ ਦੇ ਵਿੱਚ ਦੁੱਖ ਜਾਂਦੇ ਨੇ, ਫਿਰ ਤਾਂ ਇਦੋਂ ਤਾਂ ਸੌਖਾ ਹੋਰ ਕੋਈ ਤਰੀਕਾ ਹੀ ਨਹੀਂ ਹੈ। ਫਿਰ ਤਾਂ ਇਸੇ ਕਰਨੀ ਕੱਲੀ ਗੱਲ ਦਾ ਪ੍ਰਚਾਰ ਕਰਨਾ ਚਾਹੀਦਾ।
ਸੋ ਕਿਉ ਵਿਸਰੈ ਮੇਰੀ ਮਾਏ।
ਫਿਰ ਉਹਨੂੰ ਵਿਸਰਨਾ ਕੀ ਹੈ ਕਾਇਦੀ ਹੈ। ਬਸ ਗੱਲ ਇਹ ਹੈ, ਮਾਇਆ ਧਾਰੀ ਦਾ ਧਿਆਨ ਉਧਰ ਨੂੰ ਨਹੀਂ ਜਾਂਦਾ, ਮਾਇਆ ਧਾਰੀ ਦਾ ਧਿਆਨ ਦੂਏ ਪਾਸੇ ਜਾਂਦਾ। ਮਾਇਆ ਧਿਆਨ ਨੂੰ ਉਹ ਆਪਣੀ ਹਉਮੈ ਨਾਲ ਦੁੱਖ ਦੂਰ ਕਰਦਾ। ਸੋ ਕਿਉ ਵਿਸਰੈ ਮੇਰੀ ਮਾਏ।
ਸਾਚਾ ਸਾਹਿਬ ਸਾਚੈ ਨਾਇ।
Bhagat ਕਹਿੰਦੇ ਨੇ ਵੀ ਤੈਨੂੰ ਕਿਉਂ ਵਿਸਰਦਾ, ਸੰਸਾਰ ਨੂੰ ਵਿਸਰਿਆ ਹੋਇਆ ਖਾਵੇ ਖਸਮਾਂ ਨੂੰ ਸੰਸਾਰ। ਤੂੰ ਇਹ ਰਾਹ ਆਪਣਾ, ਸਾਚੇ ਨਾਮ ਦੀ ਭੁੱਖ ਪੈਦਾ ਕਰਕੇ ਆਪਣੇ ਦੁੱਖ ਦੂਰ ਕਰ ਲੈ। ਸੰਸਾਰ ਹੈ ਹੰਕਾਰੀਆਂ ਦਾ, ਹਉਮੈ ਵਾਲਿਆਂ ਦੇ ਦੁੱਖ ਉਹ ਆਪਣੀ ਤਾਕਤ ਨਾਲ ਕਰਦੇ ਨੇ ਦੂਰ, ਮਾਇਆ ਨਾਲ। ਮਾਇਆ ਧਾਰੀ ਮਾਇਆ ਨਾਲ ਦੁੱਖ ਦੂਰ ਕਰਦੇ ਨੇ, ਨਿਰੰਕਾਰੀ ਨਾਮ ਨਾਲ ਉਹਦੇ ਭਾਣੇ 'ਚ ਰਹਿ ਕੇ ਦੁੱਖ ਦੂਰ ਕਰਦੇ ਨੇ। ਔਰ ਉਹ ਜਾਣਦੇ ਨੇ, ਭਗਤ ਜਾਣਦੇ ਨੇ, ਗੁਰਮੁਖ ਜਾਣਦੇ ਨੇ। Nanak ਚਿੰਤਾ ਮਤ ਕਰੋ ਚਿੰਤਾ ਤਿਸ ਹੀ। ਉਹਨਾਂ ਨੂੰ ਦੀਂਦਾ ਨਾ ਚਿੰਤਾ ਕਰਦਾ ਸਾਰਿਆਂ ਦੀ, ਉਹ ਦੂਜਿਆਂ ਨੂੰ ਦੀਂਦਾ ਨਹੀਂ ਅੰਨ੍ਹੇ ਬੋਲਿਆਂ ਨੂੰ। ਬਸ ਇੰਨਾ ਫਰਕ ਵੀ ਹੈ। ਭਗਤਾਂ ਨੂੰ ਦੀਂਦਾ। ਇਹ ਜਿਹੜੇ ਭਗਤਾਂ ਦੇ ਵਿਸ਼ਵਾਸ ਕਰਦੇ ਨੇ, Gurbani ਦੇ ਭਰੋਸਾ ਕਰਦੇ ਨੇ, ਭਰੋਸਾ ਕਰਦੇ ਨੇ, ਸ਼ਰਧਾ ਨਹੀਂ ਕਰਦੇ। ਸ਼ਰਧਾਵਾਨ ਨੂੰ ਨਹੀਂ ਹੁੰਦਾ ਭਰੋਸਾ। ਉਹਨਾਂ ਨੂੰ ਜੇ ਨਹੀਂ ਦੀਂਦਾ ਭਰੋਸਾ ਕਰ ਲੈਂਦੇ ਨੇ, ਉਹਨਾਂ ਦੇ ਵੀ ਦੁੱਖ ਦੂਰ ਹੋ ਜਾਂਦੇ ਨੇ। ਗਾਹਾਂ ਦੀ ਜਾਂਦੇ, ਗਾਹਾਂ ਜਾ ਕੇ ਭਰੋਸਾ ਕਰਕੇ ਚੱਲੀ ਜਾਂਦੇ ਨੇ, ਪਹੁੰਚ ਜਾਂਦੇ ਨੇ।
ਸਾਚਾ ਸਾਹਿਬ ਸਾਚੈ ਨਾਇ।
ਸਾਚਾ ਸਾਹਿਬ ਸਾਚੇ ਨਾਏ, ਕਿਉਂਕਿ ਸਾਹਿਬ ਜਿਹੜਾ ਹੈ ਸੱਚ ਹੈ, ਸਤ ਸਰੂਪ ਹੈ। ਸਾਹਿਬ ਸਦਾ ਸਦਾ ਰਹਿੰਦਾ ਹੈ, ਸਾਚਾ ਕੌਣ ਹੁੰਦਾ? ਗਲਤ ਰਾਇ ਨਹੀਂ ਦਿੰਦਾ, ਝੂਠ ਨਹੀਂ ਬੋਲਦਾ, ਸਵਾਰਥ ਨਹੀਂ ਜਿਹਦੇ ਵਿੱਚ ਹੈ, ਸਵਾਰਥ ਹੈ ਹੀ ਨਹੀਂ, ਸਵਾਰਥ ਨਹੀਂ ਜਿਹਦੇ ਵਿੱਚ, ਉਹ ਸੱਚ ਹੈ।
ਸਾਚੈ ਨਾਇ।
ਉਹਦਾ ਜਿਹੜਾ ਗਿਆਨ, ਉਹਦੀ ਜਿਹੜੀ ਰਾਏ ਹੈ ਨਾ, ਜਿਹੜੀ ਸਲਾਹ ਦਿੰਦਾ ਸਾਨੂੰ, ਗਿਆਨ ਦਿੰਦਾ ਨਾ ਹੈ, ਉਹਦੀ ਸਾਡੀ ਸਲਾਹ ਵੀ ਸੱਚੀ ਹੁੰਦੀ ਹੈ। ਜੋ ਸੱਚੀ ਉਹ ਸਲਾਹ ਦਊ, ਠੀਕ ਸਲਾਹ ਦਊ, ਗਲਤ ਸਲਾਹ ਨਹੀਂ ਦਿੰਦਾ ਤੁਹਾਨੂੰ।
ਗਿਆਨ ਵੀ ਇੱਕ ਸਲਾਹ ਹੁੰਦੀ ਹੈ, ਸਿਫਤ ਸਲਾਹ ਕੇ ਹੈ ਨਾ ਨਾਲ ਮਸ਼ਵਰਾ ਹੀ ਹੈ ਗਿਆਨ। ਆਪਾਂ ਕਿਸੇ ਤੋਂ ਕੋਈ ਮਸ਼ਵਰਾ ਲੈਣ ਜਾਂਦੇ ਹੋ, ਗਿਆਨ ਨਹੀਂ ਲੈਣ ਜਾਂਦੇ। ਆਪਾਂ ਕਹਿੰਦੇ ਫਲਾਣੇ ਨਾਲ ਸਲਾਹ ਕਰਕੇ ਆਇਆ, ਮੈਂ ਮਸ਼ਵਰਾ ਕਰਕੇ ਆਇਆ, ਗਿਆਨ ਹੀ ਦਿੱਤਾ ਉਹਨੇ ਉਹਨੂੰ ਵੀ ਐ ਨਹੀਂ ਭਾਈ, ਐ ਕਰ ਲੈ ਕੰਮ, ਐ ਨਹੀਂ ਐ ਠੀਕ ਹੈ। ਸਾਚਾ ਜਿਹੜਾ ਸਾਹਿਬ ਹੈ
ਸਾਚੈ ਨਾਇ।
ਉਹ ਸੱਚੀ ਉਹ ਸਲਾਹ ਦਿੰਦਾ ਹੈ, ਠੀਕ ਸਲਾਹ ਦਿੰਦਾ ਹੈ, ਗਲਤ ਸਲਾਹ ਨਹੀਂ ਦਿੰਦਾ।
ਰਹਾਉ। ਸਾਚੇ ਨਾਮ ਕੀ ਤਿਲ ਵਡਿਆਈ।
ਬਸ ਜਿੰਨਾ ਵੀ ਅਸੀਂ ਵਡਿਆਈ ਕੀਤੀ ਹੈ ਇਸ ਲੋਕਾਂ ਨੇ ਸੱਚੇ ਨਾਮ ਦੀ, ਉਹ ਬਹੁਤ ਥੋੜੀ ਜਿਹੀ ਕੀਤੀ ਹੈ। ਕਿਉਂ? ਤਿਲਕ ਜਿੰਨੀ ਵਡਿਆਈ ਕੀਤੀ ਹੈ। ਕਿਉਂ? ਅਸੀਂ ਬਹੁਤ ਥੋੜੇ ਜਿਹੇ ਏਰੀਏ 'ਚ ਰਹਿੰਦੇ ਹਾਂ, ਥੋੜੇ ਜਿਹੇ ਏਰੀਏ 'ਚ ਘੁੰਮਦੇ ਹਾਂ, ਤੇ ਉਹਦੀ ਤਾਂ ਰਚਨਾ ਬਹੁਤ ਬੜੀ ਹੈ। ਪਤਾ ਨਹੀਂ ਕਿੰਨੀਆਂ ਹੋਰ ਧਰਤੀਆਂ ਨੇ ਜਿੱਥੇ ਜੀ ਜਾਂਦਾ ਹੈ, ਜੀਵਨ ਹੈ। ਸਾਰਿਆਂ ਦੀ ਪਾਲਣਾ ਕਰਦਾ, ਸਾਰੇ ਉਹਨਾਂ ਦਾ ਪੈਦਾ ਕੀਤੇ ਨੇ, ਸਾਰਿਆਂ ਦੇ ਦੁੱਖ ਦੂਰ ਕਰਦਾ। ਅਸੀਂ ਤਾਂ ਆਪਣੇ ਨਾਲ ਰਿਲੇਟਡ ਜਿੰਨੀ ਕੁ ਹੈ ਨਾ ਵਡਿਆਈ, ਜਿੰਨੀ ਸਾਨੂੰ ਮਹਿਸੂਸ ਹੋਈ ਉਨੀ ਕੁ ਕੀਤੀ ਉਹਦੀ। ਸਿਰਫ ਇੱਕ ਆਦਮੀ ਆਦਮੀ ਨਾਲ ਰਿਲੇਟਡ ਜਿਹੜੀ ਗੱਲ ਹੈ, ਪਸ਼ੂ ਪੰਛੀ ਨੇ, ਬਿਰਖ ਨੇ, ਸਥਾਵਰ ਨੇ, ਇਹਦੀਆਂ ਜੂਨਾਂ ਨੇ, ਸਭ ਦਾ ਹੀ ਉਹਨੂੰ ਫਿਕਰ ਹੈ। ਭਗਤ ਸਿਰਫ ਆਪਣੀ ਆਪਣੀ ਗੱਲ ਕਰਦਾ ਹੈ, ਜਿਹੜੀ ਮੇਰੇ ਨਾਲ ਹੈ, ਜਿਹੜੀ ਉਹਨੂੰ ਮਹਿਸੂਸ ਹੋਈ ਹੈ ਸੁੱਖ। ਦੂਏ ਦਾ ਸੁੱਖ ਦੁੱਖ ਦਾ ਕੀ ਪਤਾ, ਦੂਏ ਨੂੰ ਦੂਏ ਦਾ ਕੀ ਪਤਾ। ਭਗਤ ਸਿਰਫ ਆਪਣੀ ਗੱਲ ਕਰਦਾ ਹੈ, ਆਤਮਦਰਸ਼ੀ ਆਪਣੀ ਗੱਲ ਕਰਦਾ ਹੈ, ਜਿਹੜੀ ਉਹਦੀ ਹੱਡ ਬੀਤੀ ਉਹੀ ਗੱਲ ਕਰ ਰਿਹਾ ਹੈ। ਦੂਏ ਦਾ ਦੁੱਖ ਦਾ ਦੂਏ ਨੂੰ ਪਤਾ ਹੋਊ, ਜਿਸ ਤਰ੍ਹਾਂ ਲੱਗੇ ਸੋਈ ਜਾਣੇ। ਦੂਏ ਦੇ ਸੁੱਖ ਦਾ ਦੂਏ ਨੂੰ ਪਤਾ ਹੋਊ, ਦੂਏ ਦੇ ਸੁੱਖ ਦਾ ਮੈਨੂੰ ਕੀ ਪਤਾ, ਦੂਏ ਦੇ ਦੁੱਖ ਦਾ ਮੈਨੂੰ ਕੀ ਪਤਾ। ਆਪਣੇ ਨਾਲ ਜੋ ਉਹਨਾਂ ਦੀ ਬੀਤੀ ਹੈ, ਸੁੱਖ ਹੋਇਆ, ਉਹ ਉਨੀ ਕੁ ਵਡਿਆਈ ਕੀਤੀ ਹੈ, ਉਸ ਗੱਲ ਦੀ ਉਹ ਕੀਤੀ ਹੈ। ਸਾਚੇ ਨਾਮ ਕੀ ਲਾਗੈ ਭੂਖ, ਹੱਡ ਬੀਤੀ ਹੈ, ਇਹ ਹੱਡ ਬੀਤੀ ਗੱਲ ਹੈ।
ਸਾਚੇ ਨਾਮ ਕੀ
ਮੈਨੂੰ ਤਾਂ ਜਦੋਂ ਤੋਂ ਸੱਚੇ ਨਾਮ ਦੀ ਭੁੱਖ ਲੱਗੀ ਹੈ, ਮੇਰੇ ਨਾਲ ਆਹ ਹੋ ਗਈ, ਉਸ ਭੁੱਖ ਖਾਏ ਚੱਲੀਏ ਦੁੱਖ, ਉਸ ਭੁੱਖ ਦੇ ਖਾਧੇ ਹੀ ਦੁੱਖ ਮੇਰੇ ਤੇ ਦੂਰ ਹੋ ਗਏ। ਹੁਣ ਜਿਹਨੂੰ ਭੁੱਖ ਲੱਗਿਆ ਉਹਦੇ ਨਾਲ ਇਹੀ ਹੋਊ।
ਇਹ ਕਹਾ ਵਿਚਾਰਨ ਵਾਲੀ ਗੱਲ ਹੈ। ਉਹਨਾਂ ਨੇ ਦੱਸ ਦਿੱਤੀ ਹੈ, ਵਿਚਾਰਨ ਵਾਲੀ ਗੱਲ ਹੈ ਵੀ ਭਾਈ ਫਿਰ ਤਾਂ ਸੌਖੀ ਗੱਲ ਹੈ, ਵਧੀਆ ਹੈ ਜੇ ਐ ਹੋ ਗਿਆ। ਸੱਚੇ ਨਾਮ ਦੀ ਭੁੱਖ ਪੈਦਾ ਕਰੀਏ।
ਸਾਚੇ ਨਾਮ ਕੀ ਤਿਲ ਵਡਿਆਈ,
ਤਿਲ ਜਿੰਨੀ ਵਡਿਆਈ ਅਸੀਂ ਆਖ ਆਖ ਕੇ ਥੱਕ ਕੇ ਗ੍ਰੰਥ ਲਿਖੇ ਗਏ। ਤਿਲ ਵਡਿਆਈ ਆਖ ਥੱਕੇ ਕੀਮਤ ਨਹੀਂ ਪਾਈ। ਵਡਿਆਈ ਬਥੇਰੀ ਆਖੀ
ਆਖ ਥੱਕੇ ਕੀਮਤ ਨਹੀਂ ਪਾਈ।
ਪਰ ਵਡਿਆਈ ਫਿਰ ਵੀ ਨਹੀਂ ਮੁੱਕੀ। ਸਾਤੇ ਪੂਰੀ ਵਡਿਆਈ ਨਹੀਂ ਕਹਿ ਹੋਈ, ਕੀਮਤ ਨਹੀਂ ਪਾਈ ਦਾ ਉਹਨੇ ਪੂਰੀ ਗੱਲ ਨਹੀਂ ਕਹਿ ਹੋਈ। ਸਾਤੇ ਗੱਲ ਪੂਰੀ ਨਹੀਂ ਕਹਿ, ਉਹ ਤਾਂ ਲਗਾਤਾਰ ਉਹਦੇ ਚੱਲਦੀ ਹੈ, ਲਗਾਤਾਰ ਸੰਸਾਰ ਚੱਲਦਾ ਹੈ, ਲਗਾਤਾਰ ਸੰਸਾਰ ਚੱਲਦਾ ਹੈ, ਪੈਦਾ ਹੋ ਹੀ ਜਾਂਦਾ ਹੈ। ਅਸੀਂ ਜਿੰਨੀ ਫਿਲਮ ਦੇਖੀ ਹੈ ਉਨੀ ਕੁ ਦੱਸਤੀ, ਜਿੰਨੀ ਕੁ ਪਿਕਚਰ ਦੇਖੀ ਹੈ ਉਨੀ ਦੱਸੀ ਹੈ। ਨਾ ਅਸੀਂ ਪਹਿਲਾਂ ਦੇਖੀ ਹੈ ਨਾ ਪਿੱਛੋਂ ਦੇਖਣੀ ਹੈ। ਫੁੱਲ ਸਟਾਪ ਨਹੀਂ ਕਦੇ ਲਾ ਸਕਦੇ ਵਡਿਆਈ ਤੇ, ਜੋ ਸੰਸਾਰ ਚੱਲ ਰਿਹਾ ਹੈ। ਕੱਲ੍ਹ ਨੂੰ ਕੀ ਹੋਣਾ ਪਤਾ ਹੈ, ਕੀ ਨਵਾਂ ਹੋ ਜਾਣਾ ਪਤਾ ਹੈ, ਕਿਵੇਂ ਉਹਨੇ ਕੰਟਰੋਲ ਕਰਨਾ ਪਤਾ ਹੈ, ਕੋਈ ਨਹੀਂ ਪਤਾ।
ਜੇ ਸਭ ਮਿਲ ਕੇ ਆਖਣ ਪਾਹੇ,
ਜੇ ਕਹਿੰਦੇ ਅਸੀਂ ਸਾਰੇ ਵੀ ਭਲਾ ਆਖਣ ਵਾਲੇ ਮਿਲ ਕੇ ਆਖਣ ਲੱਗ ਜਾਈਏ,
ਵੱਡਾ ਨਾ ਹੋਵੈ ਘਾਟ ਨਾ ਜਾਏ।
ਉਹਦੀ ਵਡਿਆਈ ਕਰਨ ਲੱਗ ਜਾਈਏ, ਵਡਿਆਈ ਕਰਨ ਲੱਗ ਜਾਈਏ, ਜੇ ਮਤਲਬ ਹੈ ਸਾਰਾ ਸੰਸਾਰ ਹੈ ਉਹਦੀ ਵਡਿਆਈ ਕਰਨ ਲੱਗ ਜਾਵੇ,
ਵੱਡਾ ਨਾ ਹੋਵੈ ਘਾਟ ਨਾ ਜਾਏ।
ਫਿਰ ਕਿਹੜਾ ਬੜਾ ਹੋ ਜੂ ਉਹ। ਉਹ ਵਡਿਆਈ ਕਰਨ ਦਾ ਮਤਲਬ ਇਹ ਨਹੀਂ ਹੈਗਾ ਵੀ ਉਹ ਕੋਈ ਸਾਡੀ ਵਡਿਆਈ ਦਾ ਭੁੱਖਾ ਹੈ। ਉਹ ਵਡਿਆਈ ਕਰਨ ਦਾ ਮਤਲਬ ਇਹ ਨਹੀਂ ਹੈਗਾ ਵੀ ਉਹ ਭੁੱਖਾ ਹੈ। ਉਹਦੀ ਵਡਿਆਈ ਕਿਉਂ ਕਰਦੇ ਹੋ? ਸਵਾਲ ਫਿਰ ਇਹ ਹੈ। ਉਹ ਵਡਿਆਈ ਤਾਂ ਕਰਦੇ ਆਪਣਾ ਹੰਕਾਰ ਦਾ ਨਸ਼ਾ ਉਹਦੀ ਵਡਿਆਈ ਨਾਲ ਉਤਰਦਾ। ਪਾਣੀ ਸਿਰ 'ਚ ਪਾਉਂਦੇ ਆ ਕਿਸੇ ਆਦਮੀ ਦੇ ਜ਼ਿਆਦਾ ਸ਼ਰਾਬੀ ਹੋਏ ਹੋਏ ਤੇ ਨਸ਼ੇ ਖਾਧੇ ਹੋਏ ਤੇ ਪਾਣੀ ਡੋਲਣ ਵਾਸਤੇ ਥੋੜੀ ਪਾ ਰਹੇ ਹੋ, ਮੈਲਾ ਕਰਨ ਵਾਸਤੇ ਵੀ ਪਾਣੀ ਵੇਸਟ ਕਰਨ ਵਾਸਤੇ। ਉਹ ਤਾਂ ਉਹਦੇ ਵਾਸਤੇ ਪਾ ਰਹੇ ਆ ਵੀ ਉਹਨੂੰ ਸੁਰਤ ਆ ਜਾਏ। ਪਾਣੀ ਦਾ ਕੋਈ ਲੈਣਾ ਦੇਣਾ ਨਹੀਂ ਉਹ ਚੋਂ, ਪਾਣੀ ਨੂੰ ਕੋਈ ਫਾਇਦਾ ਨਹੀਂ ਹੈ ਉਹਦੇ 'ਚ। ਪਾਣੀ ਨੂੰ ਉਹ 'ਚ ਕੀ ਲਾਭ ਹੈ ਬਈ? ਵਡਿਆਈ ਦਾ ਪਰਮੇਸ਼ਰ ਨੂੰ ਕੋਈ, ਪਰਮੇਸ਼ਰ ਵਡਿਆਈ ਕਰੇ ਤਾਂ ਵੱਡਾ ਹੋ ਜਾਊਗਾ। ਅਸੰਤ ਵਡਿਆਈ ਕਰੇ ਤਾਂ ਵੱਡੇ ਹੋ ਗਏ, ਕੋਈ ਆਦਮੀ ਵੀ ਨਹੀਂ ਹੁੰਦਾ। ਵਡਿਆਈ ਕਰੇ ਤੇ ਤਾਂ ਸਮਾਂ ਨੁਕਸਾਨ ਹੁੰਦਾ। Nanak ਨਹੀਂ ਕਹਿੰਦਾ ਮੇਰੀ ਵਡਿਆਈ ਕਰੋ। ਵਡਿਆਈ ਤਾਂ ਠੀਕ ਹੈ ਹੰਕਾਰ ਦਾ, ਪਰ ਉਹਦੇ ਤੇ ਟੀਕਾ ਅਸਰ ਨਹੀਂ ਕਰਦਾ ਹੈ। ਸੰਸਾਰ ਦੇ ਬੰਦਿਆਂ ਤੇ ਟੀਕਾ ਅਸਰ ਕਰਦਾ, ਉਹ ਤੇ ਨਹੀਂ ਅਸਰ ਕਰਦਾ। ਜੇ ਕਹਿੰਦੇ ਸਾਰੇ ਵੀ ਵਡਿਆਈ ਕਰਨ ਲੱਗ ਜਾਈਏ, ਫੇਰ ਵੀ ਉਹ ਤੇ ਉਹ ਵੱਡਾ ਨਹੀਂ ਆਪਣੇ ਆਪ ਨੂੰ ਸਮਝਦਾ, ਵੱਡਾ ਨਾ ਹੋਵੇ ਘੱਟ ਨਾ ਜਾਏ, ਉਹਨੂੰ ਕੋਈ ਨਹੀਂ ਫਰਕ ਪੈਂਦਾ ਹੈ ਵੀ ਮੇਰੀ ਹੁਣ ਵਡਿਆਈ ਕਰਨ ਲੱਗ ਗਏ, ਹੁਣ ਮੈਂ ਚੌੜਾ ਹੋ ਜਾਵਾਂ, ਉਹਨੂੰ ਨਹੀਂ ਅਸਰ ਪੈਂਦਾ ਇਸ ਗੱਲ ਦਾ।
ਘਾਟ ਨਾ ਜਾਏ, ਘਾਟ ਨਾ ਜਾਏ।
ਜੇ ਨਾ ਕਰੀਏ ਅਸੀਂ ਕੋਈ ਵੀ ਉਹਦੀ ਵਡਿਆਈ, ਤਾਂ ਉਹਨੂੰ ਇਹ ਵੀ ਨਹੀਂ ਫਰਕ ਪੈਂਦਾ ਮੇਰੀ ਕਿਉਂ ਨਹੀਂ ਕਰਦੇ। ਉਹਨੂੰ ਨਾ ਕਰਨ ਦੀ ਚਿੰਤਾ ਨਹੀਂ, ਕਰਨ ਵਡਿਆਈ ਕਰਨ ਦੀ ਖੁਸ਼ੀ ਨਹੀਂ। ਇਹ ਸੰਸਾਰੀ ਆਦਮੀਆਂ ਤੇ ਅਸਰ ਪੈਂਦਾ ਇਹਨਾਂ ਗੱਲਾਂ ਦਾ, ਉਹਦੇ ਤੇ ਨਹੀਂ ਪੈਂਦਾ ਗੱਲ ਦਾ ਇਹਦਾ ਅਸਰ, ਉਹਨੂੰ ਕੀ ਫਰਕ ਪੈਂਦਾ? ਜੇ ਕਰ ਕਹੀ ਜਾਓ ਜ਼ਿਆਦਾ, ਫਿਰ ਤਾਂ ਜੇ ਜਾਓ ਹੈ ਉਹਦਾ ਸੁਭਾਅ ਉਹੋ ਜਿਹਾ ਹੀ ਰਹਿਣਾ। ਕਿਸੇ ਨੂੰ ਵਡਿਆਈ ਕਰੇ ਤਾਂ ਉਹਨੇ ਵੱਧ ਨਹੀਂ ਦੇ ਦੇਣਾ, ਨਾ ਕਰੇ ਤਾਂ ਘੱਟ ਨਹੀਂ ਦੇ ਦੇਣਾ।
ਨਾ
ਉਹਦੇ ਸਾਰੇ ਹੀ ਨੇ, ਉਹਦੇ ਸੁਭਾਅ 'ਚ ਨਹੀਂ ਕੋਈ ਫਰਕ ਪੈਣਾ। ਹਾਂ,
ਨਾ ਉਹ ਮਰੈ ਨਾ ਹੋਵੈ ਸੋਗ।
ਨਾ ਮਰਦਾ ਨਾ ਉਹਦੇ ਘਰ ਸੋਗ ਹੁੰਦਾ, ਉਹ ਮਰਦਾ ਨਹੀਂ ਹੈ। ਇਹ ਮਰਨ ਵਾਲੇ ਜੰਮਣ ਵਾਲੇ ਬੰਦਿਆਂ ਤੇ ਅਸਰ ਪੈਂਦਾ ਇਸ ਗੱਲ ਦਾ, ਵਡਿਆਈ ਦਾ। ਚੂੰਕਿ ਅਸੀਂ ਜੰਮਣ ਮਰਨ ਦੇ ਵਿੱਚ ਆ, ਸਾਨੂੰ ਵਡਿਆਈ ਚੰਗੀ ਲੱਗਦੀ ਹੈ, ਵਡਿਆਈ ਕਰਨ ਵਾਲਾ ਚੰਗਾ ਲੱਗਦਾ। ਚਾਪਲੂਸ ਆਦਮੀ ਜਿਵੇਂ ਲੀਡਰ ਨੂੰ ਚੰਗੇ ਲੱਗਦੇ ਨੇ, ਨੇੜੇ ਨੂੰ ਬਿਠਾਲਦੇ ਨੇ ਉਹਨੂੰ, ਉਹਨੂੰ ਕਹਿੰਦੇ ਨੂੰ ਨਾ ਰੱਖਿਆ ਕਰੋ ਬੰਦੇ ਨੂੰ, ਬੰਦਾ ਵਧੀਆ ਹੈ। ਕਿਉਂ ਜਿਹੜੀ ਗੱਲ ਆਪ ਨਹੀਂ ਕਹਿ ਸਕਦੇ ਉਹ ਕਹਿੰਦੇ ਨੂੰ ਵਧਾ ਚੜਾ ਕੇ, ਸਾਨੂੰ ਚੰਗਾ ਲੱਗਦਾ ਉਹ। ਇਹ ਜਿਹੜੇ ਬੰਦੇ ਨੇ ਨਾ ਮਾਇਆ ਧਾਰੀ ਜੰਮਣ ਮਰਨ ਵਾਲੇ, ਉਹਨਾਂ ਨੂੰ ਇਹੋ ਜਿਹੇ ਬੰਦੇ ਚੰਗੇ ਲੱਗਦੇ ਨੇ। ਉਹਨੂੰ ਨਹੀਂ ਕੋਈ ਫਰਕ ਪੈਂਦਾ, ਉਹਨੂੰ ਪਤਾ ਹੈ ਵੀ ਇਹ ਦਵਾਈ ਖਾਂਦੇ ਨੇ ਆਪਣੇ ਮਰੀਜ਼ ਨੇ।